Welcome to Ambala ਇਹ ਇੱਥੇ ਲਿਖਿਆ ਜ਼ਰੂਰ ਹੋਣਾ, ਪਰ ਇਹ welcome ਲੋਕਾਂ ਲਈ ਹੈ, ਪਰ ਕਿਸਾਨਾਂ ਲਈ welcome ਨਹੀਂ ਕੀਤਾ ਗਿਆ। ਤੇ ਕਿਸ ਤਰੀਕੇ ਦਾ welcome ਕਿਸਾਨਾਂ ਲਈ ਕੀਤਾ ਗਿਆ, ਉਹ ਤੁਹਾਡੇ ਨਾਲ ਮੌਜੂਦ ਹੈ। ਆ ਤਸਵੀਰ ਦੇਖੋ ਇੱਕ ਵਾਰੀ। ਇਹ ਹੈਗਾ ਨੈਸ਼ਨਲ ਹਾਈਵੇ ਜਿਹੜਾ ਸ਼ਿਮਲਾ ਤੋਂ ਦਿੱਲੀ ਤੱਕ ਜਾਂਦਾ ਹੈ, ਜਿੱਥੇ ਕਿਤੇ ਵੀ ਕਿਸੇ ਤਰੀਕੇ ਲਈ ਕੋਈ ਰੁਕਾਵਟ ਨਹੀਂ ਹੈਗੀ ਹੈ, ਕੁਝ ਟੋਲ ਪਲਾਜ਼ਾ ਨੂੰ ਛੱਡ ਕੇ। ਉਹ ਰੁਕਾਵਟ ਇਸ ਕਰਕੇ ਕਹਿ ਰਹੇ ਕਿਉਂਕਿ ਦੋ ਤੋਂ ਮਿੰਟ ਤਿੰਨ ਮਿੰਟ ਉੱਥੇ ਵੀ ਖੜਨਾ ਪੈ ਜਾਂਦਾ। ਪਰ ਇੱਥੇ ਅੱਜ ਜੋ ਟ੍ਰੈਫਿਕ ਜਾਮ ਹੋਇਆ ਵਾ, ਉਹ ਇਸ ਕਰਕੇ ਹੋਇਆ ਵਾ ਤਾਂ ਕਿ ਕਿਸਾਨ ਅੱਗੇ ਨਾ ਵਧ ਸਕਣ, ਜਿਹਦੇ ਕਰਕੇ ਇੱਥੇ ਇੱਕ ਲੰਬਾ ਟ੍ਰੈਫਿਕ ਜਾਮ ਦੇਖਣ ਨੂੰ ਮਿਲ ਰਿਹਾ ਹੈ। ਤੇ ਦੂਜੇ ਪਾਸੇ ਕਿਸਾਨ ਨਾ ਵਧ ਸਕਣ, ਉਹਦੇ ਲਈ ਇਸ ਤਰੀਕੇ ਦੇ ਇੱਕ ਪਿੱਲਰ ਲਾਏ ਗਏ ਨੇ। ਆ ਤੁਸੀਂ ਦੇਖੋ ਇੱਕ ਵਾਰੀ ਕਿਸ ਤਰੀਕੇ ਨਾਲ ਇਹ ਬੈਰੀਕੇਡਿੰਗ ਕੀਤੀ ਗਈ ਹੈ। ਸੀਮੈਂਟ ਦੀ ਬੈਰੀਕੇਡਿੰਗ ਅਸੀਂ ਕਹਿੰਦੇ ਹਾਂ ਕਿ ਜਿਸ ਤਰੀਕੇ ਨਾਲ ਕੀਤੀ ਗਈ ਹੈ, ਜਿਹਦੇ ਵਿੱਚ ਆ ਤੁਸੀਂ ਸੀਮੈਂਟ ਦੇਖੋ ਕਿਸ ਤਰੀਕੇ ਨਾਲ ਪਾਇਆ ਗਿਆ, ਪਰ ਨਾਲ ਦੇ ਨਾਲ ਬੈਰੀਕੇਡਿੰਗ ਕੀਤੀ ਗਈ ਹੈ ਤੇ ਸਰੀਏ ਪਾਏ ਗਏ ਨੇ। ਯਾਨੀ ਜੇ ਕਿਸਾਨ ਅੱਗੇ ਵਧਣ ਦੀ ਵੀ ਕੋਸ਼ਿਸ਼ ਕਰਦੇ ਨੇ ਤਾਂ ਜਿਹੜੇ ਸਰੀਏ ਨੇ ਉਹਨਾਂ ਦੇ ਰਾਹੀਂ ਇਹ ਬੈਰੀਕੇਡਿੰਗ ਜਿਹੜੀ ਹੈ ਉਹਨਾਂ ਨੂੰ ਰੋਕ ਸਕੇ, ਤੇ ਨਾਲ ਦੇ ਨਾਲ ਜੇ ਟਾਇਰਾਂ ਤੇ ਸਰੀਏ ਵੱਜਦੇ ਨੇ ਤੇ ਟਾਇਰ ਉੱਥੇ ਹੀ ਫਟ ਜਾਊਗਾ, ਯਾਨੀ ਕਿਸਾਨ ਅੱਗੇ ਨਹੀਂ ਵਧ ਸਕਣਗੇ। ਇਸ ਕਰਕੇ ਇਸ ਤਰੀਕੇ ਦੀ ਤਿਆਰੀ ਜਿਹੜੀ ਹੈ ਉਹ ਹਾਈਵੇ ਤੇ ਕੀਤੀ ਗਈ ਹੈ। ਅੱਧੇ ਤੋਂ ਵੱਧ ਹਾਈਵੇ ਦੋਨੋਂ ਪਾਸੇ ਇਸੇ ਤਰੀਕੇ ਨਾਲ ਬੰਦ ਕੀਤਾ ਗਿਆ। ਜੇ ਅਸੀਂ ਇੱਥੇ ਦੀ ਗੱਲ ਕਰ ਰਹੇ ਹਾਂ ਤੇ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਸਾਹਮਣੇ ਵੀ ਜ਼ਰੂਰ ਦਿਖਾਏ ਇੱਕ ਵਾਰੀ ਕਿ ਉੱਥੇ ਵੀ ਇਸੇ ਤਰੀਕੇ ਦੀ ਤਿਆਰੀ ਕੀਤੀ ਗਈ ਹੈ। ਇੱਕ ਵਾਰ ਸਾਹਮਣੇ ਦੇਖੋ। ਤੇ ਨਾਲ ਦੇ ਨਾਲ ਕੱਲ ਬਾਰਾਂ ਤਰੀਕ ਨੂੰ ਮੀਟਿੰਗ ਰੱਖੀ ਗਈ ਹੈ। ਕੈਬਨਿਟ ਮੰਤਰੀ, ਕੇਂਦਰੀ ਮੰਤਰੀ ਜਿਹੜੇ ਨੇ ਉਹ ਪਹੁੰਚ ਰਹੇ ਨੇ ਚੰਡੀਗੜ੍ਹ। ਜੇ ਕੋਈ ਸਿੱਟਾ ਨਿਕਲਦਾ ਤਾਂ ਸਹੀ, ਜੇ ਨਹੀਂ ਨਿਕਲਦਾ ਤੇ ਇਸ ਤਰੀਕੇ ਦੀ ਤਿਆਰੀਆਂ ਕੀਤੀਆਂ ਗਈਆਂ ਨੇ ਤਾਂ ਕਿ ਇਸ ਵਾਰੀ ਜੇ ਕਿਸਾਨ ਦਿੱਲੀ ਪਹੁੰਚਦੇ ਨੇ, ਚੋਣਾਂ ਦਾ ਸਮਾਂ ਹੈ, ਤਾਂ ਸਰਕਾਰ ਦੀ ਕਿਰਕਿਰੀ ਜ਼ਿਆਦਾ ਹੋਏਗੀ, ਜਿਹੜੀ ਕਿ ਚੋਣਾਂ 'ਚ ਡੈਮੇਜ ਪਹੁੰਚਾ ਸਕਦੀ ਹੈ। ਇਸ ਚੀਜ਼ ਦਾ ਧਿਆਨ ਰੱਖਦੇ ਹੋਏ ਪਹਿਲਾਂ ਹੀ ਹਰਿਆਣਾ ਸਰਕਾਰ ਨੂੰ ਆਦੇਸ਼ ਦਿੱਤੇ ਗਏ ਨੇ ਕਿ ਕਿਸਾਨ ਹਰਿਆਣੇ 'ਚ ਹੀ ਰੋਕ ਲਿੱਤੇ ਜਾਣ, ਜਿਹਦੇ ਕਰਕੇ ਇੱਥੇ ਪੁਲਿਸ ਵੀ ਲਾਈ ਗਈ ਹੈ, ਬੀਐਸਐਫ ਦੀ ਕੰਪਨੀਆਂ ਲਾਈਆਂ ਗਈਆਂ ਨੇ। ਤਾਂ ਇਹ ਇਸ ਵਕਤ ਤਸਵੀਰ ਹੈਗੀ ਹੈ ਚੰਡੀਗੜ੍ਹ ਤੇ ਅੰਬਾਲਾ ਬਾਰਡਰ ਦੀ, ਯਾਨੀ ਇਹ ਕਹਿ ਲਈਏ ਲਾਲੜੂ ਤੋਂ ਬਾਅਦ, ਦੱਪਰ ਤੋਂ ਬਾਅਦ ਸਿੱਧਾ ਅੰਬਾਲਾ ਸ਼ੁਰੂ ਹੁੰਦਾ ਹੈ। ਸਾਹਮਣੇ ਅੰਬਾਲਾ ਹੈ ਜਿੱਥੇ ਇਸ ਵਕਤ ਪੁਲਿਸ ਕਰਮੀ ਤੈਨਾਤ ਨੇ, ਫੌਜੀ ਤੈਨਾਤ ਨੇ। ਤੇ ਉਸ ਤੋਂ ਬਾਅਦ ਅੱਗੇ, ਕਿਉਂਕਿ ਅੱਗੇ ਕੁਝ ਹੀ ਦੂਰੀ ਤੇ, ਦਸ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸ਼ੰਭੂ ਬਾਰਡਰ, ਯਾਨੀ ਰਾਜਪੁਰੇ ਤੋਂ ਜਿਹੜਾ ਬਾਰਡਰ ਲੱਗਦਾ ਹੈ ਅੰਬਾਲੇ ਨੂੰ, ਉੱਥੋਂ ਵੀ ਇਸੇ ਤਰੀਕੇ ਦੀ ਤਸਵੀਰਾਂ ਤੁਹਾਨੂੰ ਅੱਗੇ ਦਿਖਾਵਾਂਗੇ। ਪਰ ਇਹ ਹੈਗੀ ਹੈ ਇੱਥੇ ਦੀ ਤਸਵੀਰ। ਮੈਂ ਕਹੂੰਗਾ, ਇੱਕ ਵਾਰ ਦੱਸੂਗਾ ਆਪਣੇ ਕੈਮਰਾ ਪਰਸਨ ਦੇ ਰਾਹੀਂ ਕਿ ਮੇਰੀ ਆਪ ਦੀ ਹਾਈਟ ਪੰਜ ਅੱਠ ਹੈ, ਤੇ ਇਸ ਵਕਤ ਜੇ ਮੈਂ ਇੱਥੇ ਵੀ ਖੜ ਕੇ ਦਿਖਾਵਾਂ ਤਾਂ ਘੱਟੋ ਘੱਟ ਇਹ ਕਹਿ ਲਈਏ ਪੰਜ ਅੱਠ ਤੋਂ ਪੰਜ ਨੌਂ ਦੇ ਕਰੀਬ ਇਹ ਬੈਰੀਕੇਟਿੰਗ ਜਿਹੜੀ ਹੈਗੀ ਹੈ ਉਹ ਦੀਵਾਰ ਦੀ ਸੀਮੈਂਟ ਦੀ ਕੀਤੀ ਗਈ ਹੈ। ਤੇ ਆਹ ਦੇਖੋ ਕਿੰਨੀ ਪੱਕੀ ਕੀਤੀ ਗਈ ਹੈ ਤਾਂ ਕਿ ਇੱਥੋਂ ਟਰੈਕਟਰ ਟਰਾਲੀਆਂ ਨਿਕਲ ਹੀ ਨਾ ਸਕਣ। ਤੇ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਟਿੱਪਰ ਜਿਵੇਂ ਪਹਿਲਾਂ ਖੜਾਏ ਗਏ ਸੀ, ਉਹ ਇਸ ਵਾਰ ਵੀ ਜਿਹੜਾ ਇਸੇ ਤਰੀਕੇ ਨਾਲ ਖੜਾਏ ਜਾਣਗੇ, ਤਾਂ ਕਿ ਕਿਸੇ ਤਰੀਕੇ ਨਾਲ ਵੀ ਕਿਤੋਂ ਵੀ ਕਿਸੇ ਕੱਚੇ ਪੱਕੇ ਰਸਤੇ ਤੋਂ ਕਿਤੇ ਵੀ ਕਿਸਾਨ ਜਿਹੜੇ ਆ ਉਹ ਅੱਗੇ ਨਾ ਨਿਕਲ ਸਕਣ। ਕੈਮਰਾ ਪਰਸਨ ਰੋਹਿਤ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਮੋਹਾਲੀ ਅੰਬਾਲਾ ਬਾਰਡਰ।